ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਮੱਕੀ ਦੀ ਜਿਹੜੀ ਕਾਸ਼ਤ ਹੈ ਉਹ ਪੰਜਾਬ ਦੇ ਵਿੱਚ ਇੱਕ ਵੱਡੇ ਲੈਵਲ ਤੇ ਹੋਣ ਲੱਗ ਪਈ ਹੈ ਤੇ ਇੱਥੋਂ ਤੱਕ ਹਾਲਾਤ ਹੋ ਗਏ ਨੇ ਕਿ ਅੱਜ ਪੰਜਾਬ ਦੇ ਵਿੱਚ ਮੱਕੀ ਦਾ ਬੀਜ ਬਲੈਕ ਹੋ ਰਿਹਾ ਹੈ ਤੇ ਦੂਜੇ ਪਾਸੇ ਕਿਸਾਨ ਨੂੰ ਮੱਕੀ ਬੀਜਣ ਵਾਸਤੇ ਪੂਰਨ ਤੌਰ ਤੇ ਜਿਹੜੀ ਡਾਈ ਖਾਦ ਨਹੀਂ ਮਿਲ ਰਹੀ। ਮੈਂ ਮੱਕੀ ਨਾਲ ਸੰਬੰਧਿਤ ਕੋਈ ਵੀਡੀਓ ਤੁਹਾਡੇ ਕੋਲ ਚਾਲੂ ਕਰਾਂ, ਉਸ ਤੋਂ ਪਹਿਲਾਂ ਇੱਕ ਮੱਕੀ ਦਾ ਕੌੜਾ ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ, ਜਿਹੜਾ ਕਿ ਤੁਹਾਨੂੰ ਜਾਣਨਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਕਿ ਸਰਕਾਰ ਪੰਜਾਬ ਦੇ ਵਿੱਚ ਬਸੰਤ ਰੁੱਤ ਦੀ ਜਾਂ ਗਰਮੀ ਰੁੱਤ ਦੀ ਮੱਕੀ ਬੈਨ ਕਰ ਦੇਵੇ, ਸਾਨੂੰ ਇਹਦੇ ਬਾਰੇ ਥੋੜ੍ਹੇ ਜਿਹੇ ਤੱਥ ਜਾਣਨੇ ਪੈਣਗੇ। ਤਾਂ ਆਪਾਂ ਪਹਿਲਾਂ ਇਸੇ ਬਾਰੇ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗੜ੍ਹ ਮੁਖੇ। ਤੁਸੀਂ ਆਪਣਾ YouTube channel ਮੇਰੀ Meri kheti Mera Kisan, Facebook page ਮੇਰਾ ਪੰਜਾਬ ਮੇਰਾ ਕਿਸਾਨ ਉਹਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ, ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਆਉਂਦੀ ਰਹੇ। ਕਿਸਾਨ ਦੋਸਤੋ, ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਬਸੰਤ ਰੁੱਤ ਦੀ ਮੱਕੀ ਹੈ, ਖਾਸ ਕਰਕੇ ਜਿਹੜੇ ਆਲੂ ਵਾਲੇ ਵਾਹਣ ਹੈ ਜਾਂ ਮਟਰਾਂ ਵਾਲੇ ਵਾਹਣ ਹੈ, ਉਹਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਹੋਣ ਲੱਗ ਪਈ ਹੈ। ਤੇ ਫਰਵਰੀ ਮਾਰਚ ਦੌਰਾਨ ਜਿਹੜਾ ਤਾਪਮਾਨ ਘੱਟ ਹੁੰਦਾ ਤੇ ਇਹਨੂੰ ਜਿਹੜਾ ਹੈਗਾ ਲੰਮਾ ਟਾਈਮ ਮਿਲ ਜਾਂਦਾ, ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦਿਨ ਦੇ ਵਿੱਚ ਜਿਹੜਾ ਹੈਗਾ ਇਹ ਪੱਕਦੀ ਹੈ। ਤੇ ਇਸ ਸਮੇਂ ਕਿਉਂਕਿ ਨਦੀਨਾਂ ਦਾ ਹਮਲਾ ਘੱਟ ਹੁੰਦਾ ਹੈ ਤੇ ਥੋੜ੍ਹਾ ਜਿਹਾ ਕੀੜੇ ਦਾ ਹਮਲਾ ਘੱਟ ਹੁੰਦਾ ਹੈ, ਤਾਂ ਜਿਹਦੇ ਕਰਕੇ ਸਾਉਣੀ ਰੁੱਤ ਦੀ ਮੱਕੀ ਦੇ ਨਾਲੋਂ ਬਸੰਤ ਰੁੱਤ ਦੀ ਮੱਕੀ ਜਿਹੜੀ ਹੈਗੀ ਹੈ ਝਾੜ ਵੀ ਵੱਧ ਦਿੰਦੀ ਹੈ ਤੇ ਮੁਨਾਫਾ ਵੀ ਵੱਧ ਦਿੰਦੀ ਹੈ ਤੇ ਇਹ ਆਰਥਿਕ ਪੱਖੋਂ ਕਿਸਾਨ ਨੂੰ ਲਾਭਦਾਇਕ ਲੱਗ ਰਹੀ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਆਲੂ ਮਟਰ ਤੋਂ ਬਾਅਦ ਬਸੰਤ ਰੁੱਤ ਦੀ ਮੱਕੀ, ਉਸ ਤੋਂ ਬਾਅਦ ਝੋਨਾ, ਇਹ ਫਸਲੀ ਚੱਕਰ ਪੰਜਾਬ ਦੇ ਵਿੱਚ ਅਪਣਾ ਲਿਆ ਗਿਆ ਹੈ। ਪਰੰਤੂ ਇਹਦੀ ਕੌੜੀ ਸੱਚਾਈ ਇਹ ਹੈਗੀ ਹੈ ਕਿ ਜਿਹੜੀ ਤੁਸੀਂ ਬਸੰਤ ਰੁੱਤ ਦੀ ਮੱਕੀ ਖੇਤ ਦੇ ਵਿੱਚ ਲਗਾਉਂਦੇ ਹੋ, ਇਹਨੂੰ ਪੰਦਰਾਂ ਤੋਂ ਅਠਾਰਾਂ ਪਾਣੀ ਲਾਉਣ ਦੀ ਲੋੜ ਪੈਂਦੀ ਹੈ। ਹੁਣ ਅਸੀਂ ਪਹਿਲਾਂ ਹੀ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਸੰਕਟ ਹੈ ਉਹ ਦਿਨੋਂ ਦਿਨ ਵੱਧ ਰਿਹਾ ਹੈ ਤੇ ਪੰਜਾਬ ਦਾ ਪਾਣੀ ਜਿਹੜਾ ਹੈਗਾ ਹੇਠਾਂ ਨੂੰ ਜਾ ਰਿਹਾ ਹੈ। ਤੇ ਜੇ ਉਹ ਸਮੇਂ ਦੇ ਵਿੱਚ ਪੰਜਾਬ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਝੋਨਾ ਵੀ ਲੱਗ ਰਿਹਾ ਹੈ ਤੇ ਉਸ ਤੋਂ ਪਹਿਲਾਂ ਉਸੇ ਖੇਤ ਦੇ ਵਿੱਚ ਮੱਕੀ ਲੱਗਣੀ ਸ਼ੁਰੂ ਹੋ ਗਈ, ਤਾਂ ਪੰਜਾਬ ਦਾ ਸੰਕਟ ਪੰਜਾਬ ਦੇ ਲਈ ਹੋਰ ਵੱਧ ਜਾਊਗਾ ਤੇ ਜਿਹੜੀ ਆਪਣੀਆਂ ਖੇਤੀ ਵਿਭਿੰਨਤਾਵਾਂ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਦੇ ਉੱਤੇ ਕਿ ਮਾੜਾ ਅਸਰ ਪਾਵੇਗਾ। ਤੇ ਇੱਕ ਪਾਸੇ ਤਾਂ ਪੰਜਾਬ ਗੱਲ ਇਹ ਕਰ ਰਿਹਾ ਕਿ ਅਸੀਂ ਝੋਨੇ ਦਾ ਹੇਠਾਂ ਰਕਬਾ ਘਟਾਈਏ, ਇੱਕ ਪਾਸੇ ਪੰਜਾਬ ਗੱਲ ਇਹ ਕਰ ਰਿਹਾ ਕਿ ਅਸੀਂ ਝੋਨੇ ਦੀ ਜਿਹੜੀ ਲਵਾਈ ਲੇਟ ਕਰੀਏ, ਦੂਜੇ ਪਾਸੇ ਜਿਹੜਾ ਹੈਗਾ ਸਾਡੇ ਜਿਹੜਾ ਮੱਕੀ ਦਾ ਰਕਬਾ ਜਿਹੜਾ ਦਿਨੋਂ ਦਿਨ ਵੱਧ ਰਿਹਾ ਤੇ ਉਹ ਵੀ ਜਿਹੜਾ ਹੈਗਾ ਕਿ ਅਸੀਂ ਖੁੱਲ੍ਹਾ ਪਾਣੀ ਲਾਉਂਦੇ ਹਾਂ ਉਹਨੂੰ, ਤਾਂ ਉਹਦੇ ਨਾਲ ਹਾਲਾਤ ਸਾਡੇ ਬਦ ਤੋਂ ਬਦਤਰ ਹੋ ਰਹੇ ਹੈ ਤੇ ਇਹ ਸਾਡੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਪਾਣੀ ਦੇ ਸੰਕਟ ਨੂੰ ਇੱਕ ਬਹੁਤ ਜ਼ਿਆਦਾ ਇਹ ਵਧਾ ਦੇਵੇਗੀ। ਇਹ ਸਾਡੀ ਦਿੱਕਤ ਵਾਲੀ ਗੱਲ ਹੈ।
ਜੇ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਗੱਲ ਕਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬਸੰਤ ਰੁੱਤ ਜਿਹੜੀ ਮੱਕੀ ਹੈ ਉਹ ਵੀਹ ਜਨਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਬੀਜਣ ਦੀ ਸਿਫਾਰਿਸ਼ ਕਰਦੀ ਹੈ। ਪਰੰਤੂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਸਾਫ਼ ਤੇ ਸਪਸ਼ਟ ਇਹ ਕਹਿਣਾ ਹੈ ਕਿ ਭਾਈ ਜੇਕਰ ਇਹ ਮੱਕੀ ਲਾਉਣੀ ਹੈ, ਇਹਨੂੰ ਚੌੜੇ ਬੈੱਡ ਬਣਾ ਕੇ ਲਾਓ ਤੇ ਬੈੱਡ ਦੇ ਉੱਪਰ ਜਿਹੜਾ ਹੈਗਾ ਡਰਿਪ ਇਰੀਗੇਸ਼ਨ ਦਾ ਪ੍ਰਬੰਧ ਕਰਕੇ, ਤੁਪਕਾ ਸਿੰਚਾਈ ਦਾ ਪ੍ਰਬੰਧ ਕਰਕੇ ਉਹਦੇ ਨਾਲ ਹੀ ਲਾਈ ਜਾਵੇ। ਜੇਕਰ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਇਹ ਜਿਹੜਾ ਹੈਗਾ ਪੰਜਾਬ ਦੀ ਖੇਤੀ ਦੇ ਵਿੱਚ ਜਿਹੜਾ ਹੈਗਾ ਇੱਕ ਸੰਕਟ ਦੇ ਬੱਦਲ ਜਿਹੜੇ ਹੈਗੇ ਖੜੇ ਕਰ ਸਕਦੀ ਹੈ। ਇਹ ਚੀਜ਼ ਤੁਹਾਨੂੰ ਚਾਹੇ ਕਿਸੇ ਨੂੰ ਦੇਖ ਕੇ ਗੁੱਸਾ ਲੱਗ ਰਿਹਾ ਹੋਵੇ ਸੁਣ ਕੇ, ਤੇ ਚਾਹੇ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਨੂੰ ਸਹੀ ਸਮਝ ਰਿਹਾ ਹੋਵੇ, ਲੇਕਿਨ ਸੱਚ ਇਹੀ ਹੈ। ਭਾਵੇਂ ਕਿ ਜਿਹੜੀ ਸਾਉਣੀ ਰੁੱਤ ਦੀ ਮੱਕੀ ਹੈ, ਸਾਉਣੀ ਰੁੱਤ ਦੀ ਮੱਕੀ ਦਾ ਵਿਰੋਧ ਕੋਈ ਨਹੀਂ ਕਰ ਰਿਹਾ। ਸਾਡਾ ਬਠਿੰਡਾ ਹੈ, ਮਾਨਸਾ, ਮੁਕਤਸਰ, ਜਿੱਥੇ ਜਿਹੜੀ ਨਰਮਾ ਬੈਲਟ ਹੈ, ਉਸ ਏਰੀਆ ਨੂੰ ਸਾਉਣੀ ਰੁੱਤ ਦੀ ਮੱਕੀ ਬਚਾ ਸਕਦੀ ਹੈ, ਇਸ ਨੂੰ ਧਿਆਨ ਰੱਖਿਓ। ਜੋ ਮੈਂ ਇਸ ਸਮੇਂ ਗੱਲ ਕੀਤੀ ਬਸੰਤ ਰੁੱਤ ਦੀ, ਦੂਸਰੀ ਆਉਂਦੀ ਗਰਮੀ ਰੁੱਤ ਦੀ। ਗਰਮੀ ਰੁੱਤ ਦੀ ਮੱਕੀ ਤਾਂ ਜਿਹੜਾ ਹੈਗਾ ਤੁਸੀਂ ਇਹ ਕਹਿ ਲਓ ਕਿ ਵੀ ਇਹ ਸਿੱਧਾ ਆਪਣੇ ਪੈਰ ਆਪ ਵੱਢਣ ਦੇ ਬਰਾਬਰ ਹੀ ਹੈ, ਕਿਉਂਕਿ ਕਣਕ ਦੀ ਵਾਢੀ ਤੋਂ ਬਾਅਦ ਦੇ ਵਿੱਚ ਇਹ ਮੱਕੀ ਬੀਜੀ ਜਾਂਦੀ ਹੈ। ਉਸ ਸਮੇਂ ਦੀ ਮੱਕੀ ਜਿਹੜੀ ਹੈਗੀ ਹੈ ਬਸੰਤ ਰੁੱਤ ਵਾਲੀ ਮੱਕੀ ਦੇ ਨਾਲੋਂ ਵੀ ਜ਼ਿਆਦਾ ਪਾਣੀ ਭਾਲਦੀ ਹੈ, ਉਹਦੀ ਪਾਣੀ ਦੀ ਲੋੜ ਜ਼ਿਆਦਾ ਹੁੰਦੀ ਹੈ। ਭਾਵੇਂ ਕਿ ਆਮ ਤੌਰ ਤੇ ਸਾਡੇ ਵਿਅਕਤੀ ਇਹ ਕਹਿੰਦੇ ਆ ਕਿ ਨਹੀਂ ਜੀ ਮੱਕੀ ਬੈੱਡ ਬਣੇ ਹੁੰਦੇ ਆ, ਪਾਣੀ ਘੱਟ ਪੀਂਦੀ ਹੈ। ਨਹੀਂ, ਜੋ ਸਾਇੰਟੀਫਿਕ ਰਿਸਰਚ ਹੈ, ਜੋ ਇਹ ਇਸ ਦੇ ਪਾਣੀ ਨੂੰ ਜਿਹੜਾ ਮਾਪਿਆ ਗਿਆ, ਉਹ ਇਹ ਕਹਿੰਦਾ ਹੈ ਕਿ ਜੇਕਰ ਅਸੀਂ ਜਿਹੜਾ ਹੈਗਾ ਤੇ ਗਰਮੀ ਰੁੱਤ ਦੀ ਮੱਕੀ ਲਾਉਣੀ ਹੈ ਤਾਂ ਉਹਨੂੰ ਬਾਰ-ਬਾਰ ਬਾਰ-ਬਾਰ ਪਾਣੀ ਲਾਉਣਾ ਪੈਣਾ। ਜਿਹੜੇ ਬੰਦੇ ਨੇ ਬੀਜੀ ਹੈ ਉਹਨੂੰ ਪਤਾ ਹੈ ਕਿ ਕਿਵੇਂ ਪਾਣੀ ਲੱਗਦੇ ਹੈ, ਤੇ ਉਹ ਇੱਕ ਸੌ ਪੰਜ ਤੋਂ ਇੱਕ ਸੌ ਇੱਕ ਸੌ ਵੀਹ ਸੈਂਟੀਮੀਟਰ ਤੱਕ ਪਾਣੀ ਦੀ ਖਪਤ ਕਰ ਦਿੰਦੀ ਹੈ, ਜਿਹੜੇ ਕਿ ਸਾਡੀ ਧਰਤੀ ਦੇ ਡਿੱਗਦੇ ਹੋਏ ਭੂਮੀਗਤ ਜਲ ਦੇ ਉੱਪਰ ਇੱਕ ਬਹੁਤ ਵੱਡਾ ਸੰਕਟ ਜਿਹੜਾ ਖੜਾ ਕਰਦਾ। ਸਿਰਫ ਇੰਨਾ ਹੀ ਨਹੀਂ ਹੈਗਾ, ਤੁਹਾਡੀ ਆ ਜਿਹੜੀ ਗੁਲਾਬੀ ਸੁੰਡੀ ਦੀ ਸਮੱਸਿਆ ਹੈਗੀ ਹੈ ਉਹਦੇ ਲਈ ਵੀ ਇਹ ਜਿਹੜੀ ਹੈਗੀ ਹੈ ਮੱਕੀ, ਇਹ ਇੱਕ ਵੱਡਾ ਇਹ ਕਿਉਂਕਿ ਉਹਦਾ ਸਾਲ ਭਰ ਉਹਨੂੰ ਖਾਣ ਵਾਸਤੇ ਗੁਲਾਬੀ ਸੁੰਡੀ ਨੂੰ ਸਮਾਨ ਮਿਲਦਾ ਤੇ ਇਹ ਉਹਦਾ ਵੀ ਜਿਹੜਾ ਹੈਗਾ ਸੰਖਿਆ ਵਧਾਉਂਦੀ ਹੈ। ਤੇ ਜੇ ਇਸੇ ਤਰੀਕੇ ਨਾਲ ਤੁਹਾਡੇ ਕਣਕ ਮੱਕੀ ਕਣਕ ਮੱਕੀ ਵਿੱਚ ਇਹ ਚੀਜ਼ਾਂ ਚੱਲਦੀਆਂ ਰਹੀਆਂ ਤਾਂ ਤੁਹਾਡੇ ਖੇਤਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਪੈਂਦੀ ਹੈ, ਉਹ ਇੱਕ ਵੱਡੀ ਭਿਆਨਕ ਸਮੱਸਿਆ ਬਣ ਜਾਏਗੀ। ਤੇ ਤੁਸੀਂ ਇਹ ਗੱਲ ਨੂੰ ਸੌ ਪਰਸੈਂਟ ਜਾਣਦੇ ਹੋ ਕਿ ਜਿੰਨੇ ਮਰਜ਼ੀ ਅਸੀਂ ਦਾਅਵੇ ਕਰ ਲਈਏ ਕਿ ਸੁੰਡੀ ਆਹ ਦਵਾਈ ਨਾ ਮਾਰ ਲਾ, ਸੁੰਡੀ ਨਹੀਂ ਮਰਦੀ। ਆਖਰ ਤੇ ਹਾਲਾਤ ਇਹ ਹੋਣਗੇ ਕਿ ਕਣਕ ਦੇ ਵਿੱਚ ਸੁੰਡੀ ਵੀ ਤੁਹਾਡੀ ਜਿਹੜੀ ਹੈਗੀ ਹੈ ਉਹ ਮਰਨੋਂ ਹਟ ਜਾਏਗੀ। ਫਾਲ ਆਰਮੀ ਵਾਰਮ ਇਸ ਸਮੇਂ ਇੱਕ ਬਹੁਤ ਵੱਡੀ ਦਿੱਕਤ ਕਰਦਾ ਹੈ। ਅਸਲ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੀ ਸਿਫਾਰਿਸ਼ ਕਰਦੀ ਹੈ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹ ਸਿਫਾਰਿਸ਼ ਕਰਦੀ ਹੈ ਕਿ ਜੇ ਤਾਂ ਬਸੰਤ ਰੁੱਤ ਦੀ ਮੱਕੀ ਬੀਜਣੀ ਹੈ ਤਾਂ ਉਹ ਬੈੱਡ ਦੇ ਉੱਤੇ ਡਰਿਪ ਇਰੀਗੇਸ਼ਨ ਲਾ ਕੇ ਬੀਜੋ, ਤੇ ਜਿਹੜੀ ਹੈਗੀ ਹੈ ਗਰਮੀ ਰੁੱਤ ਦੀ, ਉਹਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਕਿ ਪੰਜਾਬ ਸਰਕਾਰ ਉਹਦੇ ਉੱਪਰ ਬੈਨ ਲਾਵੇ। ਇਹ ਮੇਰੇ ਸ਼ਬਦ ਨਹੀਂ, ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸ਼ਬਦ ਬੋਲ ਰਿਹਾ ਕਿ ਸੱਚ ਵੀ ਇਹ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਤੁਹਾਨੂੰ ਜਿਹੜਾ ਹੈਗਾ ਉਹ ਮੱਕੀ ਰੋਕਣੀ ਪਏਗੀ। ਤਾਂ ਤੁਹਾਨੂੰ ਉਹ ਮੱਕੀ ਜਿਹੜੀ ਹੈਗੀ ਹੈ ਉਹਦੀ ਖੇਤੀ ਜਿਹੜੀ ਹੈਗੀ ਹੈ ਕਣਕ ਤੋਂ ਬਾਅਦ ਵਾਲੀ ਮੱਕੀ ਨੂੰ ਪੂਰਨ ਤੌਰ ਤੇ ਬੰਦ ਕਰਨਾ ਪਏਗਾ। ਹਾਂ, silage ਦਾ ਕੋਈ ਨੁਕਸਾਨ ਨਹੀਂ ਹੁੰਦਾ। ਕਈ ਵੀ ਇਸ ਚੀਜ਼ ਨੂੰ ਕਹਿੰਦੇ ਕਿ silage ਦਾ silage ਦਾ ਕੋਈ ਨੁਕਸਾਨ ਨਹੀਂ, ਅਸੀਂ silage ਦੇ ਪੱਖ ਦੇ ਵਿੱਚ ਹਾਂ। ਡੇਅਰੀ ਧੰਦੇ ਦੇ ਲਈ silage ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਇੱਕ ਸਫਲ ਡੇਅਰੀ ਉਤਪਾਦਕ ਬਣਨਾ ਹੈ ਤਾਂ silage ਬਹੁਤ ਜ਼ਿਆਦਾ ਜ਼ਰੂਰੀ ਹੈ। silage ਦਾ ਕੋਈ ਨੁਕਸਾਨ ਨਹੀਂ ਹੁੰਦਾ। ਹਾਂ, ਜਿੱਥੇ ਕਿਸੇ ਨੇ ਪਾਇਆ ਹੀ ਗਲਤ ਹੈ, ਜੇ ਕਿਸੇ ਨੂੰ ਪਾਉਣ ਦਾ ਢੰਗ ਹੀ ਨਹੀਂ ਆਇਆ, ਕਿਸੇ ਦੇ ਸੁੰਡ ਪੈ ਗਈ, ਕਿਸੇ ਦੇ ਬਿਮਾਰੀ ਪੈ ਗਈ, ਤਾਂ ਪਾਉਣ ਵਾਲਾ ਗਲਤ ਹੈ, ਨਾ ਕਿ silage ਮਾੜਾ ਹੈ। ਪਰੰਤੂ ਜੇਕਰ ਅਸੀਂ ਇਸ silage ਵਾਸਤੇ ਮੱਕੀ ਵਰਤਣੀ ਹੈ ਤਾਂ ਦੋਸਤੋ ਸਾਰੇ ਪੰਜਾਬ ਵਾਲੇ ਧਿਆਨ ਦੇਣ, ਜੇ ਇਸ ਡੇਅਰੀ ਫਾਰਮ ਧਿਆਨ ਦੇਣ। ਦੇਖੋ, ਸਾਡਾ ਜਿਹੜਾ ਨਰਮੇ ਬੈਲਟ ਦਾ ਕਿਸਾਨ ਹੈ ਉਹਦੀ ਕਮਰ ਟੁੱਟੀ ਹੋਈ ਹੈ। ਨਰਮੇ ਬੈਲਟ ਵਾਲੇ ਕਿਸਾਨ ਦੇ ਕੋਲੇ ਜਿਹੜਾ ਹੈਗਾ ਐਕਚੁਅਲੀ ਉਹਨਾਂ ਨੇ ਹਾਈਬ੍ਰਿਡ ਝੋਨਾ ਲਾ ਲਿਆ ਸੀ ਪਿਛਲੇ ਸਾਲ, ਇੱਕ ਤਾਂ ਉਹ ਵਿਕਿਆ ਘੱਟ ਰੇਟ ਤੇ, ਦੂਜਾ ਮਾੜਾ ਪਾਣੀ ਲਾ ਲਾ ਕੇ ਲਾ ਲਾ ਕੇ ਉਹ ਜਿਹੜਾ ਹਾਈਬ੍ਰਿਡ ਝੋਨਾ ਉਹ ਵਰਤਿਆ, ਤਾਂ ਉਹਦੇ ਨਾਲ ਕੀ ਉੱਥੇ ਕਣਕ ਉੱਗੀ ਨਹੀਂ ਚਾਹੀਦੀ ਨਾਲ, ਤੇ ਉਸ ਤੋਂ ਬਾਅਦ ਕਣਕ ਤੁਰ ਨਹੀਂ ਰਹੀ। ਤਾਂ ਉਸ ਏਰੀਏ ਦੇ ਵਿੱਚ ਸਾਉਣੀ ਰੁੱਤ ਦੀ ਜਿਹੜੀ ਹੈਗੀ ਹੈ ਮੱਕੀ ਹੈ ਉਹ ਨਹਿਰੀ ਪਾਣੀ ਨਾਲ ਦੇ ਕੇ ਤਾਂ ਉਹਨਾਂ ਲੋਕਾਂ ਵਾਸਤੇ ਲਾਹੇਵੰਦ ਸਾਬਤ ਹੋ ਸਕਦੀ ਹੈ। ਤੇ ਕਈ ਤਰੀਕੇ ਦੇ ਨਾਲ ਸਾਉਣੀ ਰੁੱਤ ਦੀ ਮੱਕੀ ਜਿਹੜੀ ਹੈਗੀ ਹੈ ਫਾਇਦੇਮੰਦ ਸਾਬਤ ਹੋ ਸਕਦੀ ਹੈ। ਜੇ ਤੁਸੀਂ ਸਾਉਣੀ ਦੀ ਮੱਕੀ ਦੀ ਗੱਲ ਕਰੋਗੇ ਤਾਂ ਉਹ ਪਚਾਨਵੇਂ ਤੋਂ ਸੌ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਿੱਥੇ ਤੁਹਾਨੂੰ ਇੱਕ ਕਿਲੋਗ੍ਰਾਮ ਝੋਨਾ ਪੈਦਾ ਕਰਨ ਵਾਸਤੇ ਤਿੰਨ ਹਜ਼ਾਰ ਤੋਂ ਪੈਂਤੀ ਸੌ ਲੀਟਰ ਪਾਣੀ ਚਾਹੀਦਾ ਹੈ, ਉੱਥੇ ਜਿਹੜਾ ਹੈਗਾ ਇੱਕ ਕਿਲੋਗ੍ਰਾਮ ਮੱਕੀ ਪੈਦਾ ਕਰਨ ਵਾਸਤੇ ਅੱਠ ਸੌ ਤੋਂ ਹਜ਼ਾਰ ਲੀਟਰ ਪਾਣੀ ਦੀ ਹੀ ਜ਼ਰੂਰਤ ਪੈਂਦੀ ਹੈ। ਦੂਸਰਾ, ਇਹਦੀ ਜਿਹੜੀ ਰਹਿੰਦ ਖੂੰਹਦ ਹੈ ਉਹ ਖੇਤ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਜਜ਼ਬ ਹੋ ਜਾਂਦੀ ਹੈ ਤੇ ਸਹੀ ਹੈ। ਤਾਂ ਮੈਂ ਇਹ ਕਹਾਂ ਕਹਾਂਗਾ ਕਿ ਜੇਕਰ ਤੁਸੀਂ silage ਲਈ ਮੱਕੀ ਲੈਣੀ ਚਾਹੁੰਦੇ ਹੋ, ਉਸ ਏਰੀਏ 'ਚ ਉਤਪਾਦਨ ਕਰਾਓ, ਨਾਲੇ ਤਾਂ ਕਿਸਾਨ ਦੀ ਬਾਂਹ ਫੜੀ ਜਾਊਗੀ ਤੇ ਨਾਲੇ ਆਪਾਂ ਜਿਹੜਾ ਹੈਗਾ ਵਧੀਆ ਕੁਆਲਿਟੀ ਦੀ silage ਵਾਲੀ ਮੱਕੀ ਜਿਹੜੀ ਹੈਗੀ ਸਾਉਣੀ ਰੁੱਤ ਦੇ ਵਿੱਚ ਉਤਪਾਦਿਤ ਹੋ। ਬਾਕੀ ਮੱਕੀ ਦੇ ਵਿੱਚ ਆਪਣੀਆਂ ਦਿੱਕਤਾਂ ਨੇ। ਜੇਕਰ ਡੇਅਰੀ ਫਾਰਮਰ ਆਪਣੇ ਕਿਸਾਨ ਦੀ ਬਾਂਹ ਫੜਨ ਲੱਗ ਪੈਣਗੇ ਤਾਂ ਉਸ ਸਮੇਂ ਜਿਹੜੀ ਮੱਕੀ ਹੈ ਉਹ ਇੱਕ ਵਧੀਆ ਮੱਕੀ ਹੁੰਦੀ ਸਾਉਣੀ ਰੁੱਤ ਦੀ, ਤੇ ਉਹ ਤੋਂ silage ਦੀ ਕੁਆਲਿਟੀ ਵੀ ਵਧੀਆ ਬਣਨ ਦੀ ਸੰਭਾਵਨਾ ਹੈ। ਤੇ ਬਾਕੀ ਜੇ ਸਰਕਾਰ ਮੱਕੀ ਦੀ ਐਮ ਐਸ ਪੀ ਦੇਵੇ ਤਾਂ ਘੱਟੋ ਘੱਟ ਸਾਡਾ ਜਿਹੜਾ ਨਰਮਾ ਬੈਲਟ ਹੈਗਾ ਉਹ ਸਾਰਾ ਬਚ ਸਕਦਾ ਹੈ। ਤਾਂ ਅਸੀਂ ਕੋਸ਼ਿਸ਼ ਕਰੀਏ ਕਿ ਸਾਉਣੀ ਰੁੱਤ ਦੀ ਮੱਕੀ ਨੂੰ ਆਪਾਂ ਤਰਜੀਹ ਦੇਈਏ ਤੇ ਜਿਹੜੀ ਆਲੂ ਤੋਂ ਬਾਅਦ ਚ ਜਾਂ ਤਾਂ ਡਰਿਪ ਤੇ ਮੱਕੀ ਲਾਈਏ, ਨਹੀਂ ਤਾਂ ਅਸੀਂ ਬਾਕੀ ਫਸਲੀ ਚੱਕਰ ਜਿਹੜੇ ਹੈਗੇ ਆ ਉਹਨਾਂ ਨੂੰ ਅਪਣਾਈਏ। ਕੋਈ ਸਬਜ਼ੀਆਂ ਲਾ ਸਕਦੇ ਹਾਂ, ਇਹ ਮੂੰਗੀ ਲਾ ਸਕਦੇ ਆ, ਜੋ ਵੀ ਤੁਹਾਨੂੰ ਬੈਟਰ ਲੱਗੇ। ਭਾਵੇਂ ਕਿ ਮੈਨੂੰ ਪਤਾ ਹੈ ਅੱਜ ਮੱਕੀ ਪੈਸਾ ਜ਼ਿਆਦਾ ਦੇ ਰਹੀ ਹੈ, ਪਰੰਤੂ ਸਾਡੇ ਫਿਊਚਰ ਵਾਸਤੇ ਇਹ ਜਿਹੜਾ ਹੈਗਾ ਨੁਕਸਾਨਦਾਇਕ ਹੈ। ਇਹਦੇ ਕਰਕੇ ਸਾਨੂੰ, ਪੰਜਾਬ ਸਰਕਾਰ ਨੂੰ, ਵਾਤਾਵਰਨ ਪ੍ਰੇਮੀਆਂ ਨੂੰ, ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਸਭ ਨੂੰ ਮਿਲ ਕੇ ਇਹਦੇ ਤੇ ਕੰਮ ਕਰਨਾ ਪਏਗਾ। ਭਾਵੇਂ ਕਿ ਅੱਜ ਫਾਇਦਾ ਹੋ ਰਿਹਾ ਹੈ, ਪਰੰਤੂ ਇਹਦੀ ਜਗ੍ਹਾ ਤੇ ਆਪਾਂ ਕੱਲ੍ਹ ਨੂੰ ਜਿਹੜਾ ਹੈਗਾ ਆਪਾਂ ਨੁਕਸਾਨ ਕਰਵਾ ਲਈਏ। ਹੋਰ ਚੀਜ਼ਾਂ ਵਾਲੇ ਪਾਸੇ ਸਾਨੂੰ ਆਉਣਾ ਚਾਹੀਦਾ। ਇਸ ਫਸਲੀ ਚੱਕਰ ਨੂੰ ਸਾਨੂੰ ਘੱਟ ਕਰਨਾ ਚਾਹੀਦਾ। ਉਮੀਦ ਕਰਦਾ ਹਾਂ ਕਿ ਜਿਹੜੇ ਕਿਸਾਨ ਵੀਰ ਇਹ ਫਸਲੀ ਚੱਕਰ ਅਪਣਾ ਰਹੇ ਆ, ਉਹ ਗੁੱਸਾ ਨਹੀਂ ਕਰਨਗੇ ਤੇ ਇਸ ਚੀਜ਼ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਕਿ ਇਹ ਕਿੱਡਾ ਵੱਡਾ ਖਤਰਾ ਹੈ ਪੰਜਾਬ ਦੇ ਪਾਣੀਆਂ ਦੇ ਲਈ। ਬਾਕੀ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਨਹਿਰੀ ਪਾਣੀ ਹਰ ਜ਼ਮੀਨ ਤੱਕ ਜਾਵੇ, ਕਿਸਾਨ ਨੂੰ ਵਾਧੂ ਮਿਲੇ। ਜੇਕਰ ਨਹਿਰੀ ਪਾਣੀ ਸਾਨੂੰ ਇੰਨਾ ਉਪਲਬਧ ਹੋਣ ਲੱਗ ਪਏ, ਫਿਰ ਜਿਹੜੀ ਮਰਜ਼ੀ ਬੀਜੀਓ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈਗੀ। ਪਰੰਤੂ ਜਿੰਨੀ ਦੇਰ ਤੱਕ ਨਹਿਰੀ ਪਾਣੀ ਖੇਤਾਂ ਨੂੰ ਖੁੱਲ੍ਹਾ ਨਹੀਂ ਮਿਲਦਾ, ਓਨੀ ਦੇਰ ਤੱਕ ਜਿਹੜਾ ਹੈਗਾ ਧਰਤੀ ਦੇ ਹੇਠਲੇ ਪਾਣੀ ਤੇ ਦਬਾਅ ਘਟਾਉਣ ਵਾਸਤੇ ਸਾਨੂੰ ਮੱਕੀ ਨੂੰ ਜਿਹੜਾ ਹੈਗਾ ਬਸੰਤ ਰੁੱਤ ਜਾਂ ਗਰਮੀ ਰੁੱਤ ਦੀ ਬਜਾਏ ਸਾਉਣੀ ਰੁੱਤ ਤੇ ਲੈ ਕੇ ਜਾਣ ਨੂੰ ਤਰਜੀਹ ਦੇਣੀ ਚਾਹੀਦੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।